ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਫਤਿਹ ਸਿਆਂ, ਕੀ ਸੁਣਨਾ?
ਮਹਾਰਾਜਾ ਰਣਜੀਤ ਸਿੰਘ ਜੀ ਦੀ ਕਵਿਤਾ ਸੁਣਾ ਦਿਓ।
ਓਕੇ, ਲਓ ਜੀ ਗੁਰਮੁਖੋ ਪਿਆਰਿਓ, ਬੜੀ ਕਵਿਤਾ ਪਿਆਰੀ ਲਿਖੀ। ਅੱਜ ਤੋਂ ਮੈਂ ਤਕਰੀਬਨ 40 ਸਾਲ ਪਹਿਲੋਂ ਇਹ ਕਵਿਤਾ ਜਿਹੜੀ ਹੈ ਨਾ, ਸਤਿਗੁਰੂ ਦੀ ਕਿਰਪਾ ਦੇ ਨਾਲ ਬੋਲੀ ਸੀ। ਆਓ ਸਰਵਣ ਕਰੋ, ਬਹੁਤ ਪਿਆਰੇ ਬੋਲ ਲਿਖੇ ਹੋਏ ਨੇ। ਰਾਤੀਂ ਸੁੱਤਿਆਂ ਪਿਆਂ ਇੱਕ ਸੁਪਨਾ ਸਾਵੇਂ ਆਇਆ ਅੱਖੀਆਂ ਦੇ, ਕਈਆਂ ਚਿਰਾਂ ਦੇ, ਚਿਰਾਂ ਦੇ ਵਿਛੋੜੇ ਪਿੱਛੋਂ ਵੀਰ ਨੂੰ ਡਿੱਠਾ ਮੈਂ ਲਾਹੌਰ ਆਪਣਾ। ਜਿਹੜੀ ਥਾਂ ਸੀ, ਜਿਹੜੀ ਥਾਂ ਸੀ ਤਖਤ ਉੱਤੇ ਬੈਠ ਕੇ, ਥਾਂ ਸੀ ਤਖਤ ਉੱਤੇ ਬੈਠ ਕੇ ਰਾਜ ਕੀਤਾ ਖਾਲਸੇ ਨੇ, ਉੱਥੋਂ ਲੱਭੀ ਨਾ, ਉੱਥੋਂ ਲੱਭੀ ਨਾ ਨਿਸ਼ਾਨੀ ਮੈਨੂੰ ਸਿੱਖ ਦੀ, ਲੱਭੀ ਨਾ ਨਿਸ਼ਾਨੀ ਮੈਨੂੰ ਸਿੱਖ ਦੀ। ਗਲੀ ਗਲੀ ਵੇਖੀ ਸ਼ਹਿਰ ਦੀ, ਡੇਰਾ ਸਾਹਿਬ ਦੇ, ਡੇਰਾ ਸਾਹਿਬ ਦੇ ਕੋਲੋਂ ਦੀ ਲੰਘ ਕੇ ਪੁੱਜਾ ਜਾ ਸਮਾਧ ਦੇ ਕੋਲੇ। ਮੈਨੂੰ ਵੇਖ ਕੇ, ਮੈਨੂੰ ਵੇਖ ਕੇ ਮੜ੍ਹੀ ਰਣਜੀਤ ਦੀ, ਵੇਖ ਕੇ ਮੜ੍ਹੀ ਰਣਜੀਤ ਦੀ, ਉੱਚੀ ਉੱਚੀ ਧਾਹਾਂ ਮਾਰੀਆਂ। ਕਹਿੰਦੀ ਖਾਲਸਾ, ਕਹਿੰਦੀ ਖਾਲਸਾ ਧਰਮ ਨਹੀਂ ਸਿੱਖ ਦਾ, ਧੋਖਾ ਦੇਣਾ ਮਿੱਤਰਾਂ ਨੂੰ। ਮੈਨੂੰ ਸੁੱਤਿਆਂ, ਮੈਨੂੰ ਸੁੱਤਿਆਂ ਪਿਆਂ ਛੱਡ ਨੱਸ ਗਏ, ਸੁੱਤਿਆਂ ਪਿਆਂ ਛੱਡ ਨੱਸ ਗਏ, ਉਹ ਝੂਠੀਆਂ ਪ੍ਰੀਤਾਂ ਵਾਲਿਓ। ਕਈਆਂ ਚਿਰਾਂ ਦੀ, ਚਿਰਾਂ ਤੋਂ ਉਡੀਕ ਰੱਖੀ ਬੈਠਾ ਸਾਂ, ਮੋੜੇਗਾ ਮੁਹਾਰਾ ਖਾਲਸਾ। ਉਹ ਮੈਥੋਂ ਪਤਾ ਨਹੀਂ, ਮੈਥੋਂ ਪਤਾ ਨਹੀਂ ਗੁਨਾਹ ਕਿਹੜਾ ਹੋ ਗਿਆ, ਪਤਾ ਨਹੀਂ ਗੁਨਾਹ ਕਿਹੜਾ ਹੋ ਗਿਆ, ਓਏ ਦਿੱਤੇ ਨਾ ਦੁਦਾਰੇ ਖਾਲਸਾ। ਓਏ ਇੰਨੀ ਸੁਣਦਿਆਂ, ਇੰਨੀ ਸੁਣਦਿਆਂ ਉੱਭੜ ਵਾਏ ਉੱਠਿਆ, ਵੇਖਿਆ ਜਾਂ ਨਿਗਾਹ ਮਾਰ ਕੇ ਤੇ ਮੈਨੂੰ ਦਿਸੀ ਨਾ, ਮੈਨੂੰ ਦਿਸੀ ਨਾ ਮੜ੍ਹੀ ਰਣਜੀਤ ਦੀ, ਦਿਸੀ ਨਾ ਮੜ੍ਹੀ ਰਣਜੀਤ ਦੀ। ਛੰਮ ਛੰਮ ਅੱਖਾਂ ਬਹਿ ਗਈਆਂ, ਬਹਿ ਗਈਆਂ, ਗੱਲਾਂ ਰਣਜੀਤ ਦੀਆਂ ਚੇਤੇ ਰਹਿ ਗਈਆਂ। ਗੁਰਮੁਖੋ ਪਿਆਰਿਓ, ਤੁਹਾਨੂੰ ਜੇ ਥੋੜ੍ਹਾ ਜਿਹਾ ਮਨ ਨੂੰ ਸਕੂਨ ਮਿਲਿਆ ਇਹ ਸੁਣ ਕੇ, ਤੇ ਜਰੂਰ ਇਹਨੂੰ ਲਾਈਕ ਸ਼ੇਅਰ ਕਰ ਦਿਓ ਜੇ। ਇੰਨਾ ਕੁ ਕਹਿੰਦੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।